ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚ ਚੁੱਕੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਬਾਠ ਦੇ ਘਰ ਪਹੁੰਚੇ ਹਾਂ ਦੋਸਤੋ ਅੱਜ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਵੀਰ ਦਲੇਰ ਸਿੰਘ ਬਾਠ ਹੋਣਾਂ ਦੇ ਘਰ। ਤੇ ਨਾਲ ਆਪਣੇ ਵੀਰ ਗੁਰਲਾਲ ਹੋਊਗਾ ਦੋਸਤੋ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਹਰ ਵਾਰ ਦੀ ਤਰ੍ਹਾਂ ਤਕਰੀਬਨ ਅੱਜ ਤੁਹਾਨੂੰ ਵੱਡੀਆਂ ਮੱਝਾਂ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ ਤੇ ਤਿੰਨ ਵੱਡੀਆਂ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਇੱਕ ਉੱਚੇ ਬੱਚੇ ਦੇ ਵਿੱਚ ਲਾਸਟ ਵਿੱਚ ਤੀਸਰੇ ਨੰਬਰ ਤੇ, ਚੌਥੇ ਨੰਬਰ ਤੇ ਆਪਾਂ ਤੁਹਾਨੂੰ ਇਹ ਮੱਝ ਦਿਖਾਵਾਂਗੇ ਉੱਚੇ ਬੱਚੇ ਦੇ ਵਿੱਚ ਆ। ਤੇ ਇੱਕ ਕਾਫੀ ਵੀਰਾਂ ਦੀ ਡਿਮਾਂਡ ਰਹਿੰਦੀ ਆ ਦੋਸਤੋ ਵੀ ਨੀਲੀ ਦੀ ਕੱਟੀ ਚਾਹੀਦੀ ਆ। ਇੱਕ ਕੱਟੀ ਤੁਹਾਨੂੰ ਦਿਖਾਵਾਂਗੇ, ਇਹ ਪੀਸ ਇੱਕ ਹੋਊਗਾ, ਬਿਲਕੁਲ ਥੋੜੀ ਉਮਰ ਦੀ ਕੱਟੀ ਆ, ਕੋਈ ਸਾਲ ਸਵਾ ਕੁ ਸਾਲ ਦੀ ਤੁਸੀਂ ਏਜ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਟੋਟਲ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਤਿੰਨ ਤੋਂ ਚਾਰ, ਚਾਰ ਨਗ ਆ, ਠੀਕ ਹੈ ਜੀ। ਕੱਟੀ ਸਮੇਤ ਚਾਰ ਨਗ ਆ, ਵੱਡੀਆਂ ਮੱਝਾਂ ਤਿੰਨ ਨੇ। ਪਸ਼ੂ ਸਾਰੇ ਸੂਏ ਸਵਾਏ ਆ, ਦੁੱਧ ਤੇ ਚੱਲਣ ਡਏ ਨੇ। ਇਸ ਕਰਕੇ ਕੋਈ ਵੀਰ ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ, ਹਰ ਵਾਰ ਆਪਣੀ ਇੱਕੋ ਇੱਕ ਅਪੀਲ ਹੁੰਦੀ ਹੈ ਸਾਰੇ ਭੈਣ ਭਰਾਵਾਂ ਸੱਜਣਾ ਦੇ ਅੱਗੇ ਵੀ ਚਾਹੇ ਦੋ ਟਾਈਮ ਚੋ ਲਓ ਚਾਹੇ ਤਿੰਨ ਟਾਈਮ, ਤਸੱਲੀ ਆਪਣੀ ਤੁਸੀਂ ਕਰਨੀ ਆ, ਠੀਕ ਆ ਜੀ। ਤਰੀਕ ਅੱਜ ਨੋਟ ਕਰ ਲਓ ਦੋਸਤੋ, ਅੱਜ 7 ਮਈ ਤੇ ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਤੇ ਕੱਲ ਦੋਸਤੋ 8 ਮਈ ਨੂੰ ਮਾਰਨਿੰਗ ਸਵੇਰ 6 ਵਜੇ ਵੀਡੀਓ ਨੂੰ ਆਪਾਂ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ, ਕਿਵੇਂ ਵਿਹਲੇ ਹੋ ਗਏ ਫਿਰ, ਤੂੜੀਆਂ ਤਾੜੀਆਂ ਬਣਾ ਲਈਆਂ ਬਾਈ?
ਹਾਂਜੀ ਹਾਂਜੀ ਸੰਧੂ ਸਾਹਿਬ, ਤੂੜੀਆਂ ਬਣਾ ਕੇ ਪਨੀਰੀਆਂ ਬੀਜ ਕੇ ਹੋ ਗਏ ਵਿਹਲੇ ਕਰੀ।
ਅੱਛਾ, ਪਨੀਰੀ ਬੀਜਤੀ ਹੈ।
ਹਾਂਜੀ।
ਠੀਕ ਆ ਬਾਈ, ਠੀਕ ਆ। ਲੈ ਵੀ ਗੁਰਲਾਲ, ਅੱਜ ਵੀਰੇ ਜੇਕਰ ਪਸ਼ੂਆਂ ਦੀ ਗੱਲ ਕਰੀਏ ਤੇ ਆਪਣੇ ਕੋਲ ਟੋਟਲ ਚਾਰ ਕੁ ਨਗ ਨੇ।
ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ ਚਾਰ ਨਗ ਆ, ਤਿੰਨ ਤੇ ਵੱਡੀਆਂ ਮੱਝਾਂ ਐ।
ਹਾਂਜੀ।
ਇੱਕ ਵੀਰਾਂ ਦੀ ਬਹੁਤ ਡਿਮਾਂਡ ਆਉਂਦੀ ਹੈ, ਕੋਈ ਚੰਗੀ ਕੱਟੀ ਮਿਲ ਜੇ, ਜਿੰਨਾ ਕੋਈ ਵੀਰ ਚੰਗੀ ਮੱਝ ਨਹੀਂ ਲੈਣ ਜੋਗਾ।
ਹਾਂਜੀ ਹਾਂਜੀ।
ਕਿਸੇ ਦਾ ਇਰਾਦਾ ਹੁੰਦਾ ਬਰੀਡ ਤਿਆਰ ਕੀਤੀ ਜਾਵੇ, ਉਹ ਵੀ ਆਪਾਂ ਲੈ ਕੇ ਆਏ ਆ।
ਹਾਂ, ਲਓ ਜੀ, ਤੇ ਗੁਰਲਾਲ ਸ਼ੁਰੂਆਤ ਕਰਦੇ ਆਂ ਵੀਰ, ਇਸੇ ਮੱਝ ਤੋਂ ਕਰ ਲਈਏ।
ਕੱਟੀ ਬਹੁਤ ਚੰਗੀ ਸ਼ਾਨਦਾਰ। ਸੰਧੂ ਸਾਹਿਬ, ਇਹ ਤੀਜੇ ਸੂਏ ਮੱਝ ਸੂਈ ਹੈ ਕੱਲ ਤੜਕੇ ਦੀ।
ਠੀਕ ਹੈ ਜੀ।
8 ਤੋਂ 9 ਲੀਟਰ ਇਹ ਥੱਲੇ ਬੌਲਾ ਤਿਆਰ ਆ। ਅੱਜ ਸਵੇਰੇ ਆਪਾਂ ਤੀਜੀ ਚਵਾਈ ਤੇ ਸਾਫ਼ ਕਰਤੀ ਬਿਲਕੁਲ।
ਠੀਕ ਹੈ ਜੀ।
ਪਿਓਰ ਮੋਹਰਾ ਦੀ ਮੱਝ ਜੇ।
ਇਹ ਕੱਲ ਹੀ ਸੂਈ ਹੈ ਜੀ?
ਹਾਂਜੀ, ਕੱਲ ਤੜਕੇ ਦੀ ਸੂਈ, ਬਹੁਤ ਠੰਡੀ ਸੀ ਉਹ ਮੱਝ। ਹਾਂਜੀ, ਇਧਰ ਦੇਖੋ।
ਲੈ ਵੀ। ਹੈ ਧਾਰ ਧੂਰ ਵੀ ਪੂਰੀ ਹੈ।
ਚਵਾਈ ਚਵਾਈ ਇੱਕ ਨੰਬਰ ਆ।
ਲਓ ਜੀ, ਸੋ ਚੋਣ ਚਾਣ ਦੋਸਤੋ ਇੱਕ ਵਾਰੀ ਤੁਸੀਂ ਵੇਖੋ, ਠੀਕ ਹੈ ਜੀ। ਵਿੱਚ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਈਦਾ ਤੁਹਾਨੂੰ ਪਸ਼ੂ। ਉਹ ਭੂਰ ਛੱਟਾ ਫੁਹਾਰਾ ਚੈੱਕ ਹੋ ਜਾਂਦਾ, ਉਂਗਲ ਉਂਗਲ ਜਿਹੜੀ ਮੋਟੀ ਧਾਰ
ਚਵਾਈ ਚਵਾਈ ਇੱਕ ਨੰਬਰ ਆ। ਪੋਲੀ ਫਿਰ ਸੰਧੂ ਸਾਹਿਬ ਚੋਣ ਚ ਵੀ ਬਹੁਤ ਠੰਡੀ ਧੀਰੀ ਮੱਝ।
ਆ।
ਸੰਧੂ ਸਾਹਿਬ, ਮੈਂ ਅੱਗੇ ਵੀ ਆਨਾ ਨਾ ਵੀ ਜੇ ਡੰਗਰ ਜਾਤ ਪਾਤ ਵਾਲੇ ਇਸ ਤਰ੍ਹਾਂ ਬਹਿਣ ਦਿੰਦਾ, ਹਾਰੀ ਸਾਰੀ ਨਹੀਂ ਬਹਿਣ ਦਿੰਦਾ।
ਨਹੀਂ ਬਹਿਣ ਦਿੰਦਾ, ਲਾਗੇ ਨਹੀਂ ਲੱਗਣ ਦਿੰਦੇ।
ਆ ਵੇਖ ਲਓ, ਇੱਕ ਰੰਗ ਕਾਲੀ ਜੇ, ਪਿਓਰ ਮੋਹਰਾ ਦੀ ਮੱਝ ਆ,
ਜੈਡ ਬਲੈਕ ਹੈ। ਲੈ ਵੀ ਜੈਡ ਬਲੈਕ ਆ ਦੋਸਤੋ, ਹਾਈਟ ਮੀਡੀਅਮ ਮੰਨ ਕੇ ਤੇ ਵਜਨ ਵਜਨ ਪੂਰਾ ਹੈ।
ਪਤਲੇ ਚੰਮ ਦੀ ਸੰਧੂ ਸਾਹਿਬ। ਇੱਧਰ ਦੇਖੋ, ਦੁੱਧ ਵੀ ਕੱਲ ਤੜਕੇ ਹੀ ਸੂਈ, ਦੁੱਧ ਵੀ 12 ਤੋਂ 13 ਕਿਲੋ ਮੱਝ ਚਵਾ ਦੂਗੀ ਜੇ ਕੋਈ ਵੀਰ ਸਾਹ ਵਾਲਾ ਮਿਲ ਜੇ ਇਹਨੂੰ ਤੇ।
ਪਤਲੇ ਚੰਮ ਦੇ ਵਿੱਚ ਆ, ਵਜਨ ਲੋਡ ਫੁੱਲ ਬਟਾ ਫੁੱਲ ਆ। ਤੇ ਸੂਈ ਕੱਲ ਹੀ ਸੂਈ ਆ।
ਇੱਧਰ ਦੇਖੋ ਚਮੜੀ, ਜਿੱਥੋਂ ਮਰਜ਼ੀ ਫੜੀ ਜਾਓ।
ਇਹ ਬਿਲਕੁਲ ਐਨ ਪਤਲੀ ਕਾਗਜ਼ ਵਰਗੀ ਹੈ।
ਇੱਧਰ ਦੇਖੋ।
ਲੈ ਵੀ ਲਓ ਦੋਸਤੋ, ਠੀਕ ਆ, ਮਗਰ ਇਹਦੇ ਕੱਟਾ, ਠੀਕ ਆ ਜੀ।
ਹਾਂ,
ਪਸ਼ੂ ਜਿਹੜੇ ਆਪਾਂ ਤੁਹਾਨੂੰ ਜੈਡ ਬਲੈਕ ਹੀ ਮਗਰ ਕੱਟਾ।
ਮਗਰ ਕੱਟਾ ਵੀ ਸੰਧੂ ਸਾਹਿਬ ਇੱਕ ਰੰਗ ਕਾਲਾ ਜੀ ਵੇਖੋ। ਹਾਂਜੀ।
ਨਾੜੂ ਤੇ ਬੱਚਾ, ਕੱਟਾ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ ਦੋਸਤੋ। ਕੱਲ ਦੀ ਸੂਈ ਆ, ਨਾੜੂ ਤੇ ਬੱਚਾ। ਤੇ ਬੌਲਾ ਕਿੰਨਾ ਦੱਸਿਆ ਜੀ?
ਬੌਲਾ ਸੰਧੂ ਸਾਹਿਬ 9 ਲੀਟਰ।
9 ਲੀਟਰ ਬੌਲਾ।
ਆਪਾਂ ਤੀਜੀ ਚਵਾਈ ਦੇ ਪਸ਼ੂ ਸਾਫ਼ ਕਰ ਦਿੰਨੇ ਆ ਕਿਉਂਕਿ ਗਰਮੀ ਆ।
ਸਹੀ ਹੈ ਜੀ, ਸਹੀ ਹੈ। ਲਓ ਵੀ ਦੋਸਤੋ, ਠੀਕ ਆ।
ਜਿਹੜਾ ਡੰਗਰ ਤਾਜ਼ਾ ਹੈ ਉਹਨੂੰ ਛੇਤੀ ਸਾਫ਼ ਕਰਾਂਗੇ, ਛੇਤੀ ਦੁੱਧ ਤੇ ਆਉਂਦਾ।
ਬਸ ਜੀ ਬਸ। ਬਾਕੀ ਦੋਸਤੋ ਥਣ ਭਾਂਡੇ ਦੀ
ਆਪਾਂ ਇਹ ਨਹੀਂ ਵੀ ਵੀਡੀਓ ਪਾਉਣੀ ਆ ਤਾਂ ਡੱਕੀ ਹੋਊਗੀ, ਇਹੋ ਜਿਹਾ ਕੰਮ ਨਹੀਂਗਾ।
ਠੀਕ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਖਬਰਦਾਰ ਆ ਪੂਰੀ।
ਬੱਚੇ ਦਾ ਬਹੁਤ ਕਰਦੀ ਹੈ।
ਤੇ ਬਾਕੀ ਲੰਬੇ ਥਣ ਆ, ਠੀਕ ਆ ਜੀ। ਮਗਰਲੇ ਥਣ ਬਹੁਤ ਸੋਹਣੇ ਕੁਆਲਿਟੀ ਵਾਲੇ ਆ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬੜੇ ਬਰਾਬਰ ਥਣ ਨੇ।
ਮਨਾ ਸੰਧੂ ਸਾਹਿਬ ਇਸ ਤਰ੍ਹਾਂ ਰੱਸਾ ਸੁੱਟ ਕੇ ਜਿੱਥੇ ਮਰਜ਼ੀ ਤੁਰੀ ਜਾਂਦੀ ਤੇ ਥੱਲੇ ਬਹਿ ਜਾਓ।
ਹਾਂਜੀ।
ਇਹ ਦੇਖੋ।
ਲੈ ਵੀ। ਲਓ ਵੀ ਦੋਸਤੋ, ਵੇਖੋ ਕਰਿਸ਼ਮਾ, ਠੀਕ ਆ।
ਅੱਗੋਂ ਵੀ ਵਿਖਾ ਦਿਓ ਵੀ ਰੱਸਾ ਜਿਹੜਾ ਉੱਤੇ ਵੀ ਆ ਧੌਣ ਤੇ।
ਹਾਂ, ਠੀਕ ਆ। ਆਹ ਵੇਖੋ ਜੀ, ਠੀਕ ਆ। ਨਹੀਂ ਤਾਂ ਮੈਨੂੰ ਲੱਗਦਾ ਤਿੰਨ ਤਿੰਨ ਬੰਦੇ ਇਕੱਠੇ ਕਰਨੇ ਪੈਂਦੇ ਆ ਤਾਂ ਹੀ ਬਾਈ।
ਮਨਾ ਕੋਈ ਚੱਕਰ ਹੀ ਨਹੀਂ ਸੰਧੂ ਸਾਹਿਬ, ਜਿੱਧਰ ਦੀ ਮਰਜ਼ੀ ਬਹਿ ਕੇ ਜਿਸ ਤਰ੍ਹਾਂ ਮਰਜ਼ੀ ਕੋਈ ਹੋਵੇ।
ਹਾਂ, ਵੀ ਠੰਡੇ ਧੀਰੇ ਪਸ਼ੂ ਦੋਸਤੋ, ਪੈਸਾ ਹਰ ਇੱਕ ਨੇ ਖਰਚ ਕਰਨਾ, ਪਰ ਆਪਾਂ ਇਹ ਵੀ ਗੱਲ ਜ਼ਰੂਰ ਕਹਿੰਦੇ ਆ ਵੀ ਜਿੱਥੋਂ ਵੀ ਖਰੀਦਣਾ ਚੰਗਾ ਪਸ਼ੂ ਖਰੀਦੋ।
ਦੇਖੋ। ਮੈਂ ਜੇ ਜਗ੍ਹਾ ਥੋੜੀ ਆ ਤੇ ਕੋਈ ਵੀ ਰੰਗ ਦਾ ਕੋਈ ਧੁੜਕੂ ਨਹੀਂਗਾ। ਇੱਧਰ ਵੇਖੋ, ਨਾੜਾਂ ਵਿਖਾ ਦਿਓ ਇਸ ਬੰਨੇ ਬਹਾਨੇ ਦੇ।
ਠੀਕ ਹੈ, ਠੀਕ ਹੈ। ਲੈ ਜੀ, ਠੀਕ ਆ।
ਇੱਧਰ ਦੇਖੋ।
ਆ ਵੇਣ ਵੂਣ ਤਾਂ ਪੂਰਾ ਹੈ, ਉਹ ਕਹਿੰਦੇ ਬਿਜਲੀ ਘਰ ਬਣਿਆ ਹੈ।
ਬਿਜਲੀ ਘਰ ਬਣਾਈ ਫਿਰਦੀ ਬਹਾਨੇ ਦੇ।
ਆ ਲਓ ਜੀ, ਦੋ ਪਾਸੇ ਦੋ ਪਾਸੇ ਮੋਟੀ ਵੇਣ ਆ ਦੋਸਤੋ, ਠੀਕ ਆ ਜੀ।
ਹੁਣ ਦੂਜੇ ਬੰਨੇ ਬੱਚਾ ਚੁੰਘਣ ਡਿਆ ਪਿਆ ਜੀ।
ਬਾਕੀ ਹਵਾਨੇ ਲੇਵੇ ਤੇ ਮੋਟੀਆਂ ਨਾੜਾਂ ਤੇ ਚੋਣ ਚਾਣ ਤੁਸੀਂ ਦੇਖ ਹੀ ਲਈ ਆ। ਥੋੜੀਆਂ ਜਿਹੀਆਂ ਧਾਰਾਂ ਆਪਾਂ ਤਾਂ ਹੀ ਮਰਵਾਈਆਂ ਨੇ ਵਿੱਚ। ਇਹ ਪੋਲੀ ਆ ਚੋਣ ਚਾਣ, ਕਿਸੇ ਲੇਡੀ ਨੇ ਚਵਾਈ ਕਰਨੀ ਆ ਚਾਹੇ ਕਿਸੇ ਭਰਾ ਨੇ, ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੀ, ਠੀਕ ਆ। ਮਗਰ ਕੱਟਾ, ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ, ਨਾੜੂ ਤੇ ਬੱਚਾ।
ਸੰਧੂ ਸਾਹਿਬ ਇਹ
ਲਓ ਜੀ।
ਮੰਨ ਲਓ ਡੰਗਰ ਦੇ ਦੋ ਜਿਹੜੇ ਕੰਮ ਆ ਜ਼ਰੂਰੀ ਹੋਣੇ ਚਾਹੀਦੇ, ਇੱਕ ਚਵਾਈ ਪੋਲੀ ਹੋਵੇ, ਇੱਕ ਹੋਵੇ ਠੰਡਾ ਸੀਲ, ਜਿਹੜਾ ਕੋਈ ਮਰਜ਼ੀ ਚੀਜ਼ ਚੋਲੇ।
ਬਸ ਜੀ ਬਸ। ਲਓ ਜੀ,
ਇੱਧਰ ਦੇਖੋ।
ਬਹੁਤ ਸੋਹਣੀ ਦੋਸਤੋ, ਖਬਰਦਾਰ ਅਡਰ ਕੁਆਲਿਟੀ ਵਾਲੀ ਸਾਈਡ ਤੋਂ ਸਾਫ ਸੁਥਰਾ ਲੇਵਾ। ਤੇ ਗਰਲਾਲ ਮੁੱਲ ਕੀ ਕਰ ਦਿੰਦਾ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 90 ਕਰੀ ਜਾਈਏ, ਭਾਵੇਂ 95 ਕਰੀ ਜਾਈਏ, ਮੁੱਲ ਇਹਦਾ ਹੈਗਾ ਜੇ 85,000।
ਹੂੰ ਹੂੰ ਹੂੰ
ਹਾਂ ਨਾ ਜਿਹੜੀ ਆਪਾਂ ਮੱਝ ਦੇਣੀ 81,000 ਦੀ।
ਠੀਕ ਆ, ਠੀਕ ਆ।
ਹਾਂਜੀ।
ਮੈਂ ਕਈ ਵਾਰ ਦੱਸਾਂਗਾ ਗੁਰਲਾਲ ਕੀ ਜਾਂਦੇ, ਵੀਰ ਤੂੰ ਘਟਾਉਂਦਾ ਨਹੀਂਗਾ, ਪਰ ਮੈਂ ਇਹਨਾਂ ਨਾਲ ਵੀ ਯਾਰ ਪਹਿਲਾਂ ਜੇਕਰ ਜਾਇਜ਼ ਕਰ ਲਈਏ ਮੁੱਲ
ਸੰਧੂ ਸਾਹਿਬ ਮੈਂ ਉਦੋਂ ਹੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਵੀ ਮੁੱਲ ਚੀਜ਼ ਦਾ ਹੀ ਲੱਗਣਾ, ਜਿਹਨੇ ਮੱਝ ਵੇਖਣੀ ਉਹਨੂੰ ਆਪੇ ਪਤਾ ਲੱਗ ਜਾਣਾ।
ਚੀਜ਼ ਦਾ ਜੀ।
ਹੁਣ ਕਈ ਵੀਰ ਆ ਦਿੰਦੇ ਆ ਵੀ ਕੋਈ ਫਲਾਣਾ ਵੀਡੀਓ ਵਾਲਾ ਇੰਨੇ ਘਟਾਉਂਦਾ ਹੈ, ਰਾਜਸ਼ਾਹ ਤੂੰ ਨਹੀਂ ਘਟਾਉਂਦਾ।
ਹੂੰ ਹਾਂ, ਘਟਾਉਂਦਾ ਨਹੀਂ।
ਹੁਣ ਰਾਜ ਸੋਹ ਮੇਰੇ ਤੋਂ ਲੱਖ ਮੰਗਾ ਲੇ, 10,000 ਰਾਜ ਸੋਹ ਛੋਟ ਕਰ ਦਿੰਦਾ, 5,000 ਮੈਂ ਕਰ ਦਿੰਦਾ, 85 ਦੀ ਰਹਿ ਨਹੀਂ ਜਦੋਂ ਮੈਂ ਹੀ ਜਾਇਜ਼ ਪਾਉਣ ਡਿਆ।
ਹਾਂ ਹਾਂ, ਬਿਲਕੁਲ ਬਿਲਕੁਲ। ਆਪਾਂ ਤੁਸੀਂ ਮੰਗਣਾ ਹੁੰਦਾ ਤੇ ਗਾਹਕ ਨੇ ਦੇਣਾ ਹੁੰਦਾ, ਬਾਕੀ ਗਾਹਕ ਨੇ ਆਪਦੀ ਸਮਝ ਵੀ ਵੇਖਣੀ ਆ।
ਹਾਂਜੀ। ਮਣਾ ਸੰਧੂ ਸਾਹਿਬ ਚੀਜ਼ ਦਾ ਹੀ ਮੁੱਲ ਲੱਗਣਾ, ਇਧਰ ਵੇਖੋ।
ਬਾਕੀ ਬਸ ਬਸ। ਲਓ ਵੀ ਦੋਸਤੋ, ਮੱਝ ਚੰਗੀ ਆ ਵੈਸੇ, ਚਾਹੇ ਕਿਸੇ ਵੀਰ ਨੇ ਆਪਦੀ ਸਮਝ ਨਾਲ ਵੀ ਤੁਸੀਂ ਸੌਦਾ ਕਰਨਾ। ਬਾਕੀ ਮੱਝ ਦਾ ਚੱਡਾ ਚੁੱਡਾ ਇੱਕ ਵਾਰੀ ਵੇਖ ਕੇ ਜ਼ਰੂਰ ਧਿਆਨ ਮਾਰਿਓ। ਪਤਲੇ ਪਿੰਡੇ ਦੀ, ਸਿੰਗਲ ਹੱਡੀ ਦੀ ਆ ਤੇ ਬੋਲਾ ਸੋਹਣਾ ਹੁਣ ਚਵਾ ਰਹੀ ਆ। ਬਾਕੀ ਭਰਾ ਭਰੂ ਬਸ ਬਸ ਜੀ।
ਮੁੱਲ ਸੰਧੂ ਸਾਹਿਬ ਅੱਜ ਆਪਾਂ ਹਾਂ ਨਾ ਵਾਲੇ ਪਾਉਣੇ ਆ।
ਲੈ ਵੀ ਉਹ ਕਿੰਨੇ ਦੀ? 85 ਦੀ ਕਿੰਨੇ?
81,000 ਦੀ। ਹਾਂ ਨਾ 81,000 ਦੀ।
ਹਾਂਜੀ, 81,000 ਦੀ।
ਹਾਂਜੀ।
ਲਓ ਵੀ ਦੋਸਤੋ, 81,000 ਦੀ ਹੋ ਜਾਊਗੀ, ਠੀਕ ਆ ਜੀ। 81,000 ਦੀ ਜਿਹੜੀ ਆ ਦੋਸਤੋ ਇਹ ਹੋ ਜਾਊਗੀ, ਠੀਕ ਆ, 81,000 ਦੀ। ਲੈ ਵੀ।
ਮਣਾ ਸੰਧੂ ਸਾਹਿਬ ਅੱਜ ਗਿੱਲੇ ਨਾੜੂ ਅਜੇ ਮੱਝ ਸੂਈ ਇਹਨੇ ਦੁੱਧ ਵਧਣਾ ਹੈ, ਘਟਣਾ ਨਹੀਂਗਾ, ਲੰਮਾ ਸਮਾਂ ਮੈਂ ਮਿਲਣ ਵਾਲੀ ਆ।
ਹੂੰ ਹੂੰ ਹਾਂ, ਚੰਗੀ ਆ। ਨਾਲੇ ਆ ਜਿਹੜੀਆਂ ਮੈਨੂੰ ਲੱਗਦੀਆਂ ਵੀ ਨਿਸ਼ਾਨੀਆਂ ਵੇਖੋ।
ਹਾਂ ਇਧਰ ਦੇਖੋ, ਆਹ ਜਿਹੜੀਆਂ ਚੀਜ਼ਾਂ ਕਿਸੇ ਵਿਰਲੀ ਚ ਹੁੰਦੀਆਂ ਨਾ।
ਹਾਂ, ਠੀਕ ਆ ਬਾਈ ਗਰਲਾਲ, ਠੀਕ ਆ।
ਇਧਰ ਦੇਖੋ। ਹਾਂ, ਪੱਟਾਂ 'ਚ ਲੇਵਾ ਜਿੰਨਾ ਇੱਕ ਸਾਰ।
ਨਹੀਂ ਸੋਹਣਾ, ਤੱਕ ਤੁੱਕ ਜਿੰਨੀ ਗਾਂ ਉਨੀ ਪਿਛਾਂ। ਲੈ ਵੀ ਗਰਲਾਲ, ਇਹਦੇ ਬਾਰੇ ਕਰ ਦਈਏ ਮਾੜਾ ਜਿਹਾ ਸਾਂਝਾ ਵੇਰਵਾ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ।
ਹਾਂਜੀ।
ਇਹਨੂੰ ਅੱਜ 25 ਤੋਂ 26 ਦਿਨ ਹੋ ਗਏ ਸੂਈ ਨੂੰ ਤੇ ਬੱਚਾ ਇਹਦੇ ਮਗਰ ਨੀਲੀ ਰਾਵੀ ਦਾ ਕੱਟਾ ਜੀ।
ਲਓ ਜੀ, ਲਓ ਦੋਸਤੋ, ਕਈ ਵਾਰ ਓਵਰ ਵਾਈਡਨੈਸ ਆ ਜਾਂਦੀ ਹੈ, ਠੀਕ ਹੈ ਜੀ, ਤੇ ਕਈ ਵਾਰ ਮਾਲੀ ਚਾਹੇ ਸਰਕਾਰੀ ਸੀਮਨ ਦਾ ਵੀ ਹੋ ਸਕਦਾ, ਚਾਹੇ ਕਿਸੇ ਮਾਲੀ ਦਾ ਵੀ ਹੋ ਸਕਦਾ।
ਬਿੱਲੀ ਮਣਕੀ ਅੱਖ ਵੇਖੋ।
ਤੇ ਬਾਕੀ ਆ ਨਿਸ਼ਾਨੀਆਂ ਨਿਸ਼ੂਨੀਆਂ ਤੁਸੀਂ ਵੇਖ ਸਕਦੇ ਜੀ, ਮਾਰਕਿੰਗ, ਠੀਕ ਆ। ਤੇ ਇਸ ਮੱਝ ਦਾ ਬੱਚਾ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੰਧੂ ਸਾਹਿਬ ਸੂਈ ਆ।
ਕਿੰਨੇ 25 ਕੁ ਦਿਨ ਕਿ 20 ਦਿਨ?
25 ਤੋਂ 26 ਦਿਨ ਹੋ ਗਏ ਆ।
25 26 ਦਿਨ।
ਹਾਂਜੀ।
ਲਓ ਜੀ, ਮਹੀਨੇ ਦੇ ਹੇੜ ਗੇੜ ਜਿਹੜਾ ਦੋਸਤੋ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ। ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਦੁੱਧ ਸੰਧੂ ਸਾਹਿਬ ਇਸ ਲਈ 8 ਲੀਟਰ ਤਿਆਰ ਆ, ਦੱਸਣ ਨੂੰ ਜਿੰਨਾ ਮਰਜ਼ੀ ਦੱਸੀ ਜਾਈਏ, 8 ਕਿਲੋ ਆਪਾਂ ਚਵਾਵਾਂਗੇ।
ਲਓ ਜੀ, 8 ਕਿਲੋ ਦੋਸਤੋ ਇਸ ਵਕਤ ਇਸ ਝੋਟੀ ਦੇ ਥੱਲੇ ਦੁੱਧ ਆ। 8 ਕਿਲੋ ਦੀ ਚਵਾਈ ਤੁਸੀਂ ਕਰ ਲਿਓ, ਠੀਕ ਆ। ਲੰਬੀ ਪੂਛ, ਹਾਈਟ ਕੱਦ ਮੀਡੀਅਮ, ਵੇਲ ਲੰਬੀ ਆ, ਠੀਕ ਆ ਜੀ। ਵੇਲ ਲੰਮੀ ਆ, ਹਾਈਟ ਮੀਡੀਅਮ ਆ। ਬਾਕੀ ਕੱਦ ਕਾਠ ਵੀ ਤੁਹਾਨੂੰ ਮੈਂਸ਼ਨ ਕਰਤਾ। ਥਣ ਲੇਵੇ ਦੀ ਜੇਕਰ ਕੋਈ ਕਸਰ ਪੇਸ਼ੀ ਹੋਵੇ ਤਾਂ ਆਪਾਂ ਵਿੱਚੇ ਦੱਸ ਦਈਦੀ ਆ।
ਰਾਜੀ ਰੂਜੀ ਪੂਰੀ ਆ।
ਰਾਜੀ ਜਿੰਨੀ ਵੀ ਆ ਦੋਸਤੋ ਖੂਬਸੂਰਤ। ਥਣ ਥੁਣ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਗਰਲਾਲ, ਇੱਕ ਵਾਰੀ ਇਹ ਵੀ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਚੋਣ ਚਾਣ ਅਗਲੇ ਪਿਛਲੇ ਦੀ ਬਰਾਬਰ ਆ।
ਚੋਣ ਜਾਣ ਸੰਧੂ ਸਾਹਿਬ ਚਵਾਈ ਇੱਕ ਨੰਬਰ ਆ।
ਅੱਛਾ ਜੀ,
ਕੋਈ ਭੂਰ ਛਿੱਟਾ ਨਹੀਂਗਾ, ਕੋਈ ਥਣ ਵੱਧ ਘੱਟ ਨਹੀਂਗਾ।
ਠੀਕ ਹੈ ਜੀ, ਠੀਕ।
ਆਵੇ ਵੀ ਆਪਾਂ ਚੋ ਕੇ ਵਿਖਾ ਦਿੰਦੇ ਆ।
ਲੈ ਜੀ,
ਸੰਧੂ ਸਾਹਿਬ ਅੱਜ ਨਗੀਨੇ ਲਿਆਂਦੇ ਆ।
ਠੀਕ ਹੈ, ਠੀਕ ਹੈ। ਹਰ ਵਾਰ ਹੀ ਆਉਂਦੇ ਵੈਸੇ, ਆਪਦੇ ਵੱਲੋਂ ਤਾਂ ਚੰਗਾ ਪਸ਼ੂ ਸਮਝ ਕੇ ਲਿਆ ਜਾਂਦਾ ਤੇ ਵੇਚਿਆ ਜਾਂਦਾ।
ਜਿਹੜੀ ਕੋਈ ਮਰਜ਼ੀ ਠੰਡੀ ਸੀ ਲੈ ਲੈ, ਇਧਰ ਦੇਖੋ।
ਲੈ ਵੀ ਭਰਾ ਵੇਖੋ ਦੋਸਤੋ, ਠੀਕ ਆ ਜੀ, ਬੱਜਰੀ ਪੱਟ ਭਰਾ ਆ ਲਓ।
ਇਹ ਨਹੀਂ ਵੀ ਕੋਈ ਵੰਗਾ ਫੜੋ, ਕੋਈ ਪਹਾੜਾ ਫੜੋ,
ਲੈ ਵੀ ਠੀਕ ਆ ਵੀਰ ਗਰਲਾਲ, ਠੀਕ ਆ ਭਰਾ, ਠੀਕ ਆ ਜੀ।
ਇਹੋ ਜਿਹਾ ਡੰਗਰ ਨਹੀਂ ਆਪਾਂ ਲਿਆਉਂਦੇ ਵੰਗੇ ਪਹਾੜੇ ਵਾਲਾ।
ਬਾਕੀ ਦੋਸਤੋ ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਸਿੰਗਾਂ ਸੁੰਗਾਂ ਦੀ ਵੇਖੋ ਤੁਸੀਂ, ਸਾਰੇ ਬੰਨਿਓ ਪੂਰੀ ਹੈ ਕਰਮਾਂ ਵਾਲੀ, ਜਿੰਨੀ ਵੀ ਆ ਸਾਰੇ ਬੰਨਿਓ ਪੂਰੀ।
ਸਿੰਗ ਵੇਖੋ ਸੰਧੂ ਸਾਹਿਬ, ਰਿੰਗ ਸਿੰਗ ਆ ਨਿੱਕਾ ਬਿਲਕੁਲ।
ਹਾਂ ਲਓ ਜੀ, ਗੁਲਾਈ ਦੇ ਵਿੱਚ ਗੋਲ ਸਿੰਗ ਤੇ
ਥਣ ਲੇਵਾ ਵੇਖੋ ਬਹੁਤ ਸ਼ਾਨਦਾਰ।
ਆ ਲਓ ਜੀ। ਸੋ ਬੈਕ ਸਾਈਡ ਤੋਂ, ਸੱਜੀ ਖੱਬੀ ਬਹਿਣੀ ਸਾਈਡ ਤੋਂ ਆ ਵੇਖੋ, ਠੀਕ ਆ। ਬਾਕੀ ਹੈ ਮਿੱਠੀ ਆ ਕਰਮਾਂ ਵਾਲੀ, ਠੀਕ ਆ, ਮਿੱਠੀ ਆ। 8 ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਲਿਓ ਤੇ
ਸੰਧੂ ਸਾਹਿਬ ਆਪਾਂ ਦੁੱਧ ਜਿਹੜਾ ਇੱਥੇ ਦੱਸਾਂਗੇ ਨਾ ਜਿੰਨਾ, ਕੋਈ ਵੀਰ ਭਰਾ ਆ ਕੇ ਚੋਵੇ ਤਸੱਲੀ ਕਰਕੇ ਖੜੇ, ਤੇ ਜੇ ਨਹੀਂ ਖੜਨੀਆਂ ਆਣ ਕੇ ਤੇ ਆਪਣੀ ਗਾਰੰਟੀ ਤੇ ਖੜਨੀਆਂ, ਫਿਰ ਕਿਲੋ ਕਿਲੋ ਜਿੰਨਾ ਦੱਸਾਂਗੇ ਘੱਟ ਮੰਨ ਕੇ ਲੈ ਜੇ।
ਹਾਂ ਹਾਂ ਠੀਕ ਆ ਜੀ।
ਹਾਂਜੀ, ਜੇ 8 ਦੱਸਿਆ 7 ਮੰਨ ਕੇ ਲੈ ਜੇ, ਉਸ ਲਈ 9 ਦੱਸਿਆ 8 ਮੰਨ ਕੇ ਲੈ ਜੇ। ਹਾਂਜੀ, ਇਹ ਨਹੀਂ ਵੀ ਅੱਧੋ ਅੱਧੀ ਘਟ ਜੂ ਜਾ ਕੇ, ਉਹ ਵੀ ਕਿਲੋ ਖੰਡ ਘਟਾਉਣਾ ਸਫ਼ਰ ਦਾ, ਕਿਸੇ ਦਾ 100 ਕਿਲੋਮੀਟਰ ਤੋਂ ਫੋਨ ਆਉਂਦਾ, ਕਿਸੇ ਦਾ 200 ਕਿਲੋਮੀਟਰ ਤੋਂ ਆਉਂਦਾ।
ਹਾਂ ਓਏ ਉਹ ਉਨੀ ਕੀ ਚਲ ਵੀ ਕੋਈ ਜੀਜੂ ਪਸ਼ੂ ਨਹੀਂ ਧਰਦਾ, ਚਲੋ ਉਹਦੇ ਕਰਕੇ ਵੀ ਉਨੀ ਕੀ ਹੋ ਜਾਂਦੀ ਆ।
ਹਾਂਜੀ ਹਾਂਜੀ, ਹੁਣ ਆਹ ਇੱਕ ਆਪਾਂ ਝੋਟੀ ਲਿਆਂਦੀ ਆਈ, ਸਵੇਰੇ ਚੋ ਕੇ ਆਈ ਏ।
ਤੇ ਅੱਛਾ, ਤੇ ਇਹਦਾ ਗੁਰਲਾਲ ਮੁੱਲ ਦੱਸੀਏ।
ਮੁੱਲ ਸੰਧੂ ਸਾਹਿਬ ਭਾਵੇਂ ਕਰੀ ਜਾਈਏ ਇਹਦਾ 80,000, ਭਾਵੇਂ ਕਰੀ ਜਾਈਏ 82,000, ਮੁੱਲ ਜੀ ਇਹਦਾ 75,000।
ਹਾਂਜੀ ਹਾਂਜੀ,
ਇਹ ਹਾਂ ਨਾ ਝੋਟੀ ਦੇ ਦਾਂਗੇ 72,000 ਦੀ।
72,000 ਦੀ।
ਹਾਂਜੀ,
ਲਓ ਜੀ, 72,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਮਗਰ ਕੱਟਾ, ਵੈਸੇ ਮੱਝਾਂ ਤਿੰਨਾਂ ਮਗਰ ਹੀ ਕੱਟੇ ਆ, ਤੇ ਜਿਹੜਾ ਜਿਹੜਾ ਵੇਰਵਾ ਦੋਸਤੋ, ਜਿਹੜੇ ਜਿਹੜੇ ਦਿਨਾਂ ਦਾ ਸਮਾਂ ਹੋਇਆ ਉਹ ਤੁਹਾਨੂੰ ਵਿੱਚੇ ਆਪਾਂ ਵੇਰਵਾ ਪਾ ਦਿੱਤਾ।
ਕਟਾ ਨੀਲੀ ਰਾਵੀ ਦਾ ਬਹੁਤ ਸੋਹਣਾ ਜੀ ਇਹਦੇ ਮਗਰ ਵੀ।
ਆਹ ਲਓ ਜੀ,
ਇਹ ਦੇਖੋ ਅੱਖਾਂ ਉੱਖਾਂ ਬਿੱਲੀਆਂ ਐ, ਪੂਰਾ ਸੋਹਣਾ ਕਟਾ।
ਆਹ ਦੇਖੋ ਜੀ, ਠੀਕ ਆ।
ਇਹ 72,000 ਦੀ ਸੰਧੂ ਸਾਹਿਬ ਹਾਂ ਨਾ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਗਰਲਾਲ, ਅੱਗੇ ਆ ਗਈ ਆਪਣੇ ਕੋਲ ਜਿਹੜੀ ਇਹ ਕੱਟੀ।
ਹਾਂਜੀ।
ਠੀਕ ਹੈ ਜੀ। ਤੇ
ਇਹ ਸੰਧੂ ਸਾਹਿਬ 13 ਮਹੀਨਿਆਂ ਦੀ ਕੱਟੀ ਜੇ।
ਅੱਛਾ ਜੀ।
1 ਸਾਲ ਤੇ 1 ਮਹੀਨੇ ਦੀ ਜਾਣੀ।
ਠੀਕ ਹੈ ਜੀ।
ਇਧਰ ਦੇਖੋ।
ਲਓ ਜੀ, ਬਾਕੀ ਥਣ ਵਿਖਾਈਏ ਝੋਲੀ। ਆ ਲੈ, ਠੀਕ ਹੈ ਜੀ। ਵੇਖੋ ਵੱਟ ਵੁੱਟ ਕਿੰਨੇ ਪੈ ਰਹੇ ਹੈ।
ਕੱਦ ਵੀ ਵੇਖੋ ਸੰਧੂ ਸਾਹਿਬ, ਬਹੁਤ ਸੋਹਣਾ ਪੁੱਟਿਆ ਕਰ ਝੋਟੀ ਨੇ।
ਪੁੱਠਾ ਪਾਠਾ ਚੌੜਾ, ਕੋਈ ਫਿੱਕੀ ਜੀ ਨੀ ਗੀ ਜਿੰਨੀ ਵੀ ਆ ਦੋਸਤੋ। ਵੇਖੋ ਪਲੀ ਪਲਸੀ ਆ ਪੂਰੀ, ਪਲੀ ਪਲੀਤੀ ਪੂਰੀ ਆ। ਬਾਕੀ ਫੇਸ ਕੁਆਲਿਟੀ, ਅੱਖ ਬਿੱਲੀ ਮਣਕੀ, ਠੀਕ ਆ ਜੀ, ਮੱਥੇ ਬੱਲ, ਸਿੰਗੀ ਬਹੁਤ ਸੋਹਣੀ, ਪਤਲੀ ਸਿੰਗੀ ਆ, ਬਿਲਕੁਲ ਗੋਲ ਰਾਉਂਡ ਦੇ ਵਿੱਚ, ਛੋਟਾ ਜਿਹਾ ਸਿੰਗ।
ਇੱਕ ਸੰਧੂ ਸਾਹਿਬ ਬੇਨਤੀ ਆ ਵੀ ਕੋਈ ਵੀ ਰੱਖਣ ਵਾਲਾ ਫੋਨ ਲਾਵੇ।
ਹਾਂ, ਮੈਂ ਨਾ ਵੀ ਇਹਨੂੰ ਰੱਖਣ ਵਾਲਾ ਹੀ ਲੈ ਕੇ ਜਾਊ ਵੀਰ।
ਹਾਂ ਹਾਂ, ਜੇ ਮੰਨ ਲਓ ਪਤਾ ਕੀ ਚੱਕਰ ਆ, ਕੋਈ 100 200 500 ਰੁਪਏ ਦੀ ਗੱਲ ਕੋਈ ਨਹੀਂ ਹੁੰਦੀ ਉਧਰ ਉਧਰ ਹੀ ਵੀ ਆਪਾਂ ਦੇ ਦਈਏ ਮੁੜ ਕੇ ਕੱਲ ਨੂੰ।
ਹਾਂ, ਕਿਉਂਕਿ ਚਲੋ ਗਾਹਕ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਧਰ ਦੇਖੋ ਬਿੱਲੀ ਮਣਕੀ ਅੱਖ ਜੇ,
ਲੈ ਵੀ, ਲੈ ਵੀ ਦੋਸਤੋ, ਠੀਕ ਆ, ਬਹੁਤ ਸ਼ਾਨਦਾਰ ਕੱਟੀ ਆ।
ਸਿੰਗ ਵੀ ਮੋੜ ਤਰੀ ਹੁੰਦਾ।
ਬਾਕੀ ਕੱਟੀ ਦੋਸਤੋ ਪੈਸਿਆਂ ਵਾਲੀ ਆ, ਪਰ ਅੱਜ ਜਿਹੜੀ ਆ ਤੁਹਾਨੂੰ ਬਿਲਕੁਲ ਜਾਇਜ਼ ਮਿਲ ਜੂ, ਕਿਉਂਕਿ ਅੱਜ ਕੱਟੀਆਂ ਵਾਲਾ ਰੇਟ ਹੀ ਮੰਗਣਾ ਤੇ ਕੱਟੀਆਂ ਵਾਲਾ ਰੇਟ ਹੀ ਤੁਹਾਨੂੰ ਦਿੱਤਾ ਜਾਊਗਾ।
ਹਾਂ
ਇੱਕ ਝੋਟੀਆਂ ਦਾ ਜਾਂ ਮੱਝਾਂ ਦਾ ਰੇਟ ਨਹੀਂਗਾ, ਕੱਲ ਨੂੰ ਵੱਡੀ ਕਰ ਲਓਗੇ, ਪੈਸਿਆਂ ਵਾਲੀ ਕੱਟੀ ਆ, ਠੀਕ ਆ। ਮਗਰਲੇ ਖੁਰ ਧੋਤੇ ਆ ਤੇ
ਸੰਧੂ ਸਾਹਿਬ, ਕਰਮ ਵਾਲੀ, ਕਿਸੇ ਪਾਸੇ ਨਹੀਂ ਨਿੰਦਣ ਵਾਲੀ ਵੇਖੋ।
13 ਕੁ ਮਹੀਨੇ ਦੀ ਉਮਰ ਦੱਸੀ ਆ ਵੀਰ ਨੇ, ਬਾਕੀ ਹੋਊਗੀ 13 ਕੁ ਮਹੀਨੇ ਦੇ ਇਰਦ।
ਹਾਂਜੀ,
ਆ ਵੇਖੋ ਸਿੰਗੀ ਦਿਖਾਈਏ, ਆ ਲਓ ਜੀ, ਛੋਟਾ ਸਿੰਗ, ਚਾਰ ਥਣ, ਵੱਟ ਵੁੱਟ ਪੂਰੇ ਪੈ ਰਹੇ, ਠੀਕ ਆ ਜੀ।
ਸਿੰਗੀ ਇਧਰ ਦੇਖੋ ਫਿਰ, ਡਰਦੀ ਕੈਮਰੇ ਥੋੜਾ ਜਿਹਾ।
ਰਿੰਕਲ ਰੁੰਕਲ ਜਿਹੜੇ ਆ ਦੋਸਤੋ ਕਾਫੀ ਜ਼ਿਆਦੇ ਆ। ਝੋਲੀ ਖੁੱਲੂਗੀ ਕੱਟੀ ਦੀ ਪੂਰੀ, ਇੱਥੋਂ ਅੰਦਾਜ਼ਾ ਹੀ ਹੁੰਦਾ ਵੀ ਘੱਟੋ ਘੱਟ ਵੀ ਸੋਹਣਾ ਝੋਲਾ ਬਣਾਊਗੀ ਥੱਲਿਓਂ, ਠੀਕ ਆ।
ਸਿਰ ਸੁਰ ਦੀ ਬਹੁਤ ਸੋਹਣੀ ਵੇਖੋ, ਕਿਸੇ ਪਾਸਿਓਂ ਨਹੀਂ ਸੰਧੂ ਸਾਹਿਬ ਨਿੰਦਣ ਵਾਲੀ। ਵੇਖੋ ਮੱਝਾਂ ਜਿੰਨਾ ਕਰਦੇ ਹੁਣ ਤੋਂ ਕਰਦੀ ਆਉਂਦੀ ਹੈ ਕਰਮ ਵਾਲੀ।
ਮੈਂ ਥਣ ਵੀ ਦੋ ਚਿੱਟੇ ਆ ਕਿ ਤਿੰਨ?
ਦੋ ਚਿੱਟੇ ਆ, ਦੋ ਚਿੱਟੇ ਦੋ ਕਾਲੇ।
ਠੀਕ ਆ, ਦੋ ਕਾਲੇ ਆ ਤੇ ਦੋ ਚਿੱਟੇ ਥਣ ਆ, ਠੀਕ ਆ। ਲਓ ਜੀ, ਪੂਰੀ ਤਸੱਲੀ ਨਾਲ ਦਿਖਾਈਏ ਤੁਹਾਨੂੰ। ਆਹ ਲਓ ਕੱਟੀ ਦੋਸਤੋ ਸਾਂਭਣ ਵਾਲੀ ਆ, ਕੋਈ ਸ਼ੱਕ ਨਹੀਂਗਾ। ਬਾਕੀ ਜਿਹੜੇ ਵੀਰ ਪਾਰਖੂ ਆ,
ਕੋਈ ਸੰਧੂ ਸਾਹਿਬ ਫਿਰ ਵਿੱਚ ਮਾਸ ਨਹੀਂ ਲੱਗਾ, ਕੋਈ ਸਰੂ ਨਹੀਂ ਲੱਗਾ, ਇੱਕੋ ਜਿਹੇ ਚਾਰੇ ਸਾਂਝੇ।
ਸਫਾਈ ਵਾਲਾ ਚੱਡਾ ਬਣਾਊਗੀ ਆ।
ਹਾਂਜੀ
ਲੈ ਵੀ ਗਰਲਾਲ, ਇਹ ਕਿੱਥੋਂ ਤੱਕ ਦੇ ਦਾਂਗੇ?
ਸੰਧੂ ਸਾਹਿਬ, ਇਹ ਜੇ ਬਰੀਡ ਦੇ ਹਿਸਾਬ ਨਾਲ ਮੁੱਲ ਕਰੀਏ ਫਿਰ ਤੇ ਕੱਟੀ ਕਿਸੇ ਤੋਂ ਨਾ ਲਈ ਜਾਣੀ ਨਾ ਵੇਚੀ ਜਾਣੀ ਆਪਣੇ ਤੋਂ।
ਹਾਂ
ਆਪਾਂ ਮੁੱਲ ਕਰਨਾ ਇਹਦਾ ਜਾਇਜ਼ ਜਾਇਜ਼, ਕੋਈ ਵੀਰ ਭਰਾ ਲੈ ਕੇ ਸਾਂਭੇ ਉਹਨੂੰ ਕੋਈ ਨਾ ਕੋਈ ਫਾਇਦਾ ਹੋਵੇ, ਵਿਹਲੇ ਰਹਿਣ ਨਾਲੋਂ ਚੰਗਾ।
ਹਾਂ ਹਾਂ ਹਾਂਜੀ
ਇਹਦਾ ਮੁੱਲ ਕਰਨ ਨੂੰ ਭਾਵੇਂ ਕਰੀ ਜਾਈਏ 25,000, ਭਾਵੇਂ ਕਰੀ ਜਾਈਏ 20,000, ਇਹ ਝੋਟੀ ਹਾਂ ਨਾ ਅੱਜ ਆਪਾਂ ਦੇਣੀ ਹੈ 16,000 ਦੀ।
ਹਾਂ, 16 ਦੀ।
ਹਾਂਜੀ
ਹਾਂ, ਲੈ ਵੀ 16,000 ਦੀ ਦੋਸਤੋ ਇਹ ਤੁਹਾਨੂੰ ਕੱਟੀ ਮਿਲ ਜੂਗੀ। ਅਜੇ ਝੋਟੀਆਂ 'ਚ ਪੈਰ ਨਹੀਂਗਾ, ਕੱਟੀਆਂ 'ਚ ਹੀ ਪੈਰ ਆ, ਠੀਕ ਹੈ ਜੀ। 13 ਕੁ ਮਹੀਨੇ ਕੋਈ ਸਾਲ ਦੀ ਆਪਾਂ ਕੱਟੀ ਮੰਨ ਲੈਂਦੇ ਆ, ਕੋਈ 15 18 ਮਹੀਨਿਆਂ ਤੋਂ ਬਾਅਦ ਕਿਤੇ ਨਾ ਕਿਤੇ ਆਪਾਂ ਝੋਟੀ ਦੀ ਕਹਿ ਸਕਦੇ ਆ ਵੀ ਝੋਟੀ ਆ, ਠੀਕ ਹੈ ਜੀ। ਖੀਰੀ ਆ ਕੱਟੀ। ਸੋ ਆਓ ਆਪਣਾ ਵੇਖੋ, ਜਿਹੜੇ ਵੀਰ ਦਾ ਸ਼ੌਂਕ ਆ ਜਾਂ ਘਰੇ ਵੈਸੇ ਹੀ ਬੱਚੇ ਵੀਰ ਕੇ ਜਿੱਦ ਕਰਦੇ ਆ ਵੀ ਕੱਟੀ ਚਾਹੀਦੀ ਹੈ ਤੇ ਜ਼ਰੂਰ ਹੱਥ ਪਾ ਸਕਦੇ ਜੇ। ਬਿਲਕੁਲ ਇੰਨੇ ਕੁ ਰੇਟ ਦੇ ਵਿੱਚ ਕੁਝ ਨਹੀਂ ਆਉਂਦਾ ਦੋਸਤੋ, ਠੀਕ ਆ।
ਤੇ ਲੈ ਵੀ ਗਰਲਾਲ, ਅੱਗੇ ਆ ਜਾਈਏ ਵੀਰ। ਆ 16,000 ਦੀ।
ਇਹ ਸੰਧੂ ਸਾਹਿਬ 16,000 ਦੀ ਹਾਂ ਨਾ ਆ। ਹਾਂਜੀ।
ਠੀਕ ਹੈ ਜੀ, 16,000 ਦੀ ਹਾਂ ਨਾ ਦੋਸਤੋ। ਤੇ ਅੱਗੇ ਆਪਣੇ ਕੋਲ ਜਿਹੜੀ ਇਹ ਮੱਝ ਹੈ, ਕਿੰਨੇ ਸਮੇਂ ਦੀ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ।
ਅੱਛਾ,
ਇਹਨੂੰ ਸੂਈ ਨੂੰ ਕੋਈ 2 ਤੋਂ 2.5 ਮਹੀਨੇ ਹੋ ਗਏ ਆ, ਕੱਟਾ ਜੇ ਦੇ ਮਗਰ।
2 ਤੋਂ 2.5 ਮਹੀਨੇ।
ਹਾਂਜੀ।
ਲੈ ਵੀ।
ਆ ਬੱਚਾ ਵਿਖਾ ਦਿਓ ਇੱਕ ਵਾਰੀ।
ਲਓ ਜੀ, ਸਿੰਗ ਦੋਸਤੋ ਨਿਕਲੇ ਆ, ਵੇਖੋ ਕੋਈ 2 ਪੋਟੇ, ਠੀਕ ਆ ਜੀ, ਕੋਈ 2 1.5 2 ਇੰਚ ਜਿਹੜਾ ਸਿੰਗ ਹੈਗਾ ਕੱਟੇ ਦਾ। ਤੇ ਐਸਟੀਮੇਟ ਤੁਸੀਂ ਵੀ ਆਪਣਾ ਲਾ ਲਿਆ ਕਰੋ, ਕਿਉਂਕਿ ਅੱਗੋਂ ਜੋ ਦੱਸ ਕੇ ਦਿੱਤੀ ਆ ਉਹਦੇ ਅਕੋਰਡਿੰਗ ਹੀ ਅੱਗੇ ਵਪਾਰੀ ਵੀਰਾਂ ਨੇ ਗੱਲ ਕੀਤੀ ਆ ਜਾਂ ਕਰਨੀ ਹੁੰਦੀ ਆ। ਕੋਈ 2.5 ਮਹੀਨੇ ਮੰਨ ਲਏ, ਕੋਈ 2 ਮੰਨ ਲਏ।
ਦੁੱਧ ਸੰਧੂ ਸਾਹਿਬ ਇਸ ਲਈ ਸੱਜਰਾਂ ਵਾਲਾ ਹੀ ਆ।
ਕਿੰਨਾ ਦੁੱਧ ਆ ਜੀ?
9 ਲੀਟਰ ਦੁੱਧ ਹਾਜ਼ਰ ਆ ਦੋ ਟਾਈਮਾਂ ਦਾ।
ਆ ਫਿਰ ਸਮਾਂ ਵੈਸੇ ਇੰਨਾ ਕੁ ਲੱਗ ਸਮਾਂ ਹੋਇਆ ਹੋਊਗਾ।
ਹਾਂਜੀ, 2 ਤੋਂ 2.5 ਮਹੀਨੇ ਹੋ ਗਏ ਸੂਈ ਨੂੰ। ਬੱਚੇ ਮੰਨ ਲਓ ਸੀਮਨ ਦੇ ਆਉਣ ਡਏ ਆ ਤੇ ਉਹ ਵੇਖੋ ਹੁਣ ਜੰਮਦੇ ਕੱਟੇ ਦੇ ਨਿੱਕੇ ਨਿੱਕੇ ਸਿੰਗ ਉੱਗੇ ਆ।
ਆ ਬਿਲਕੁਲ ਜੀ, ਬਿਲਕੁਲ।
9 ਕਿਲੋ ਸੰਧੂ ਸਾਹਿਬ ਇਸ ਥੱਲੇ ਦੁੱਧ ਤਿਆਰ ਜੇ ਤੇ 15 ਦਿਨ ਇਹਨੂੰ ਗਾਂ ਬਣੀ ਨੂੰ ਵੀ ਹੋ ਗਏ ਜੀ।
ਮੂੰਹ ਮੱਥੇ ਦੀ ਇਹ ਵੀ ਬੜੀ ਸ਼ਾਨਦਾਰ ਹੈ।
ਹਾਂਜੀ, ਪੂਰੀ ਸਿੰਗ ਸੁੰਗ ਤਿੰਨਾਂ ਮੱਝਾਂ ਦੇ ਸੋਹਣੇ ਆ।
ਚੰਗੇ ਚੰਗੇ ਆ, ਸਿੰਗ ਸੁੰਗ ਫੱਬਦੇ ਆ ਪੂਰੇ। ਬਾਕੀ ਦੋਸਤੋ ਪਿੰਡੇ ਦੀ ਪੂਰੀ ਨਿੱਗਰ ਆ ਮੱਝ, ਤੁਸੀਂ ਝੋਟੀ ਵੇਖ ਕੇ ਚੈੱਕ ਕਰੋ। ਬਣੀ 15 ਕੁ ਦਿਨਾਂ ਦੀ ਨਵੇਂ ਦੁੱਧ ਰਲੀ ਆ।
15 ਦਿਨਾਂ ਦੀ ਬਣੀ, 9 ਲੀਟਰ ਦੁੱਧ ਦੋਵੇਂ ਟਾਈਮ ਬੱਚੇ ਤੇ ਮਿਲਦੀ।
ਅੱਗੇ ਮਾਲੀ ਤੋਂ ਬਣੀ ਹੈ ਕਿ ਟੀਕੇ ਦੀ ਅੱਗੇ?
ਨਹੀਂ, ਮਾਲੀ ਤੋਂ ਬਣੀ ਸੰਧੂ ਸਾਹਿਬ।
ਮਾਲੀ ਤੋਂ। ਇਹਦੇ ਇੱਕ ਦੋ ਗੇੜੇ ਮਾੜਾ ਜਿਹਾ ਇਧਰੋਂ ਕਢਾ ਦੇਈਂ ਗਰਲਾਲ, ਠੀਕ ਆ। ਕਈ ਵਾਰੀ ਪਸ਼ੂ ਨਾ ਘਰੋਂ ਪਹਿਲੀ ਵਾਰੀ ਨਿਕਲਦਾ ਮਾੜਾ ਜਿਹਾ ਕਿਤੇ।
ਕੋਈ ਨੀ, ਕੋਈ ਨੀ, ਉਹ ਵਿਖਾ ਦਿੰਦੇ ਆਪਾਂ।
ਲਓ ਵੀ ਦੋਸਤੋ, 9 ਕਿਲੋ ਦੁੱਧ ਤੇ 15 ਦਿਨਾਂ ਦੀ ਅੱਗੇ ਨਵੇਂ ਦੁੱਧ ਰਲੀ ਆ, ਠੀਕ ਆ ਜੀ। ਸੋ ਝੋਟੀ ਵੇਖ ਕੇ ਤੁਸੀਂ ਚੈੱਕ ਕਰ ਸਕਦੇ ਜੇ। ਹੁਣ ਦੂਜੇ ਸੂਬੇ ਦੇ ਵਿੱਚ ਆ, ਤੀਜੇ ਸੂਬੇ ਲਈ ਅੱਗੇ ਰਲੀ ਆ। ਜੇ ਨਿਕਲ ਆਉਂਦੀ ਹੈ ਕਿਸੇ ਵੀਰ ਦੀ, ਉਹ ਵੀ ਕਿਸਮਤ ਆਪਾਂ ਕਹਿ ਦਿੰਦੇ ਆ।
ਉਹ ਸੰਧੂ ਸਾਹਿਬ ਕਿਸਮਤ ਹੈ ਅਗਲੇ ਦੀ, ਪਰ ਆਪਣਾ ਦੱਸਣ ਦਾ ਫਰਜ਼ ਹੈ, ਆਪਾਂ ਨੂੰ ਮਾਲਕਾਂ ਨੇ ਦੱਸਿਆ।
ਹਾਂ, ਚਲੋ ਵੇਰਵਾ ਤੇ ਜੋ ਦੱਸਿਆ ਪਾਉਣਾ ਚਾਹੀਦਾ ਜੀ।
ਹਾਂਜੀ।
ਬਾਕੀ ਅੱਗੇ ਇਲਾਕਾ ਕਿਸੇ ਵੀਰ ਦਾ ਲਿਆਓ। ਬਾਕੀ ਜਿੰਨੀ ਵੀ ਆ ਦੋਸਤੋ ਸਫਾਈ ਆ ਪੂਰੀ, ਤੇ ਬਾਕੀ ਧਾਰ ਦਾ ਵਾਧ ਘਾਟ ਕਿਸੇ ਪਾਸਿਓਂ ਜੇ ਹੈਗੀ ਆ ਤੇ ਉਹ ਵੀ ਆਪਾਂ ਪੁੱਛ ਲੈਣੀ ਆ, ਜੇ ਬਰਾਬਰ ਆ ਤਾਂ ਉਹ ਵੀ ਪੁੱਛ ਲੈਣੀ।
ਮਾਣਾ ਸੰਧੂ ਸਾਹਿਬ ਪੋਲੀ ਚਵਾਈ, ਧਾਰ ਦਾ ਹੋਣਾ ਫਰਕ ਹੋਊ ਉਧਰ ਉਧਰੀ।
ਠੀਕ ਹੈ ਜੀ।
ਮੋਟੀਆਂ ਧਾਰਾਂ ਅੱਜ ਸਵੇਰੇ ਲਿਆ ਕੇ ਘਰੇ ਚੋਈ ਆਪਾਂ।
ਬਾਕੀ ਹੈ ਗੁੰਦੀ ਪਈ ਹੈ ਕਰਮ ਵਾਲੀ ਗੁੰਦੀ ਹਾਂ, ਰਾਜੀ ਹੈ, ਠੀਕ ਹੈ ਜੀ।
ਪੂਰੀ ਰਾਜੀ ਵੇਖੋ, ਨਿੱਗਰ ਪੂਰੀ ਹੈ।
ਤੇ ਰਾਜੀ ਆ ਦੋਸਤੋ, ਮਗਰ ਕੱਟਾ ਮੇਲ ਕਾਫ, 9 ਕਿਲੋ ਦੁੱਧ ਤੇ 2.5 ਮਹੀਨਿਆਂ ਦਾ ਸੂਆ, 15 ਦਿਨਾਂ ਦੀ ਅੱਗੇ ਬਣੀ ਆ। ਤੇ ਮੁੱਲ ਕੀ ਕਰਦੇ ਆ ਗਰਲਾਲ?
ਸੰਧੂ ਸਾਹਿਬ ਮੁੱਲ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਮੁੱਲ ਭਾਵੇਂ 75 ਕਰੀ ਜਾਈਏ, ਭਾਵੇਂ 70 ਕਰੀ ਜਾਈਏ, ਹਾਂ ਨਾ 65,000 ਦੀ ਝੋਟੀ ਦੇ ਦਾਂਗੇ।
65,000 ਦੀ।
ਹਾਂਜੀ।
ਠੀਕ ਹੈ ਜੀ।
ਉਹ 97,000 ਦੀ ਵੀਰ ਲਿਆਏ ਯਾਰ ਕੀ, ਜਿਹਨਾਂ ਦਾ ਆਪਾਂ ਲਈ, ਉਹਨਾਂ ਨੂੰ ਲੋੜ ਹੀ ਹੁਣ ਵੇਚਤੀ।
ਹਾਂ, ਸੱਜਰ ਸੱਜਰ ਤਾਂ ਚਲੋ ਇੰਨੇ ਦਾ ਪਸ਼ੂ ਆਇਆ ਆਇਆ ਹੀ ਹੁੰਦਾ ਵੀਰ।
ਹਾਂਜੀ। ਤੇ ਸੰਧੂ ਸਾਹਿਬ 2-2.5 ਮਹੀਨਿਆਂ ਦੇ ਵਿੱਚ ਵੇਖੋ ਨਾ, ਉਧਰੋਂ ਵੀ ਮੁੱਲ ਵਾਲੇ ਖੱਪੇ ਰਹਿ ਗਏ ਆ। 65,000 ਦੀ ਹਾਂ ਨਾ ਦੇ ਦਾਂਗੇ।
ਹਾਂ, ਦੁੱਧ ਫਿਰ ਵੀ ਸੱਜਣ ਵਾਲਾ ਹੈ।
ਦੁੱਧ ਫਿਰ ਵੀ ਸੱਜਣ ਵਾਲਾ, ਦੁੱਧ 9 ਲੀਟਰ ਆ। ਜਦੋਂ ਸੱਜਰ ਸੂਈ ਸੀ ਕੋਈ 12-10 ਦਿਨਾਂ ਦੀ, ਉਦੋਂ ਥੱਲੇ 11-12 ਕਿਲੋ ਦੁੱਧ ਸੀ।
ਲਓ ਜੀ, ਠੀਕ ਆ। ਸੋ ਇਹ ਮੱਝ ਆ ਦੋਸਤੋ, ਅੱਗੇ ਤੁਸੀਂ ਆਪਦੀ ਸੋਚ ਸਮਝ ਵੇਖ ਲਿਓ।
ਪੂਰੀ ਸਾਫ ਸੁਥਰੀ ਆ, ਥਣ ਲੇਵੇ ਦੀ ਸਾਫ, ਪੂਰੀ ਨਿੱਗਰ ਰਾਜੀ ਮੈਂ ਵੀ।
ਠੀਕ ਹੈ।
ਹਾਂਜੀ।
ਲੈ ਵੀ ਗਰਲਾਲ, ਇਹ ਨਗ ਆਪਣੇ ਕੋਲ ਅੱਜ 4 ਸੀਗੇ, ਹੈਂ?
ਹਾਂਜੀ ਸੰਧੂ ਸਾਹਿਬ, 5-6 ਦਿਨ ਪਹਿਲਾਂ ਵੀਡੀਓ ਪਾਈ, ਚਾਰ ਪਸ਼ੂ ਸੀ।
ਹਾਂ।
ਆਪਾਂ ਜਿਹੜੀ ਗੱਲ ਦੱਸੀ, ਇੱਥੇ ਵੀਰ ਭਰਾ ਆਏ, ਉਹਨਾਂ ਆਪਦੀਆਂ ਚੈੱਕ ਕਰਕੇ ਤਸੱਲੀ ਕਰਕੇ ਖੜੀਆਂ, ਕੋਈ ਚੱਕਰ ਨਹੀਂ।
ਹਾਂ।
ਆਪਾਂ ਅਗਲੇ ਨੂੰ ਇਹ ਗੱਲ ਆਂਹਦੇ ਆ ਵੀ ਮੰਨ ਲਓ ਤੁਸੀਂ ਗੱਭਣ ਮਹਿੰ ਆ, ਥਣ ਚੈੱਕ ਕਰ ਲਏ ਆ, ਪਿੱਛਾ ਤੁਸੀਂ ਇੱਥੇ ਬਹਿ ਕੇ ਵੇਖ ਤਾਂ ਨਹੀਂ ਸਕਦੇ ਵੀ ਕਿੰਨੇ ਚਿਰ ਬਾਅਦ ਡੰਗਰ ਬਹੂ ਤੇ ਕੀ ਆ।
ਹਾਂ।
ਉਹ ਆਪਣੀ ਜੇ ਕੋਈ ਗੱਭਣ ਪਸ਼ੂ ਲੈਂਦਾ, ਪਿੱਛੇ ਦੀ 2 ਤੋਂ 3 ਦਿਨਾਂ ਦੀ ਗਾਰੰਟੀ ਹੋਊਗੀ। ਜਿਹੜਾ ਕੋਈ ਥਣ ਚੈੱਕ ਕਰਕੇ ਲੈ ਜਾਂਦਾ, ਉਹ ਬਹੁਤ ਧੰਨਵਾਦ ਅਗਲੇ ਦਾ।
ਬਿਲਕੁਲ। ਲਓ ਵੀ ਦੋਸਤੋ, ਠੀਕ ਆ, ਫਿਲਹਾਲ ਇਹ ਗੱਲਾਂ ਬਾਤਾਂ ਨੇ, ਨਾਲ ਦੀ ਨਾਲ ਤੁਹਾਨੂੰ ਪਸ਼ੂ ਦਿਖਾਤੇ ਆ। ਚੰਗੇ ਪਸ਼ੂ ਲੱਗੇ ਹੋਣ ਤੇ ਵੀਡੀਓ ਚੰਗੀ ਲੱਗੀ ਆ ਤੇ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਠੀਕ ਆ ਜੀ, ਇਹ ਵੀ ਤੁਹਾਡੀ ਸਪੋਰਟ ਆ, ਸਪੋਰਟ ਦੀ ਬਹੁਤ ਲੋੜ ਆ, ਕਿਉਂਕਿ ਜਿੰਨੇ ਵੀਰ ਵੀਡੀਓ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਪੂਰੀ ਵੀਡੀਓ ਵੇਖਦੇ ਨੇ, ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਠੀਕ ਆ ਜੀ। ਬਾਕੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।